ਸਾਰੇ ਹੀ ਪਿਆਰੇ ਸਤਿਕਾਰਯੋਗ ਲੋਕਾਂ ਦਾ Nirmal Patwari YouTube channel ਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਅੱਜ ਅਸੀਂ ਜਿਸ ਅਹਿਮ ਵਿਸ਼ੇ ਤੇ, ਮਾਲ ਮਹਿਕਮੇ ਨਾਲ ਸੰਬੰਧਿਤ ਹੈ, ਔਰ ਬਹੁਤ ਸਾਰੇ ਜਿਹੜੇ ਦਰਸ਼ਕਾਂ ਨੇ ਔਰ ਸਾਡੇ ਸਰੋਤਿਆਂ ਨੇ ਇਹ ਮੰਗ ਕੀਤੀ ਸੀ ਕਿ ਜਿਹੜਾ ਮਾਲ ਮਹਿਕਮੇ ਦੇ ਜਿਹੜੀ ਸ਼ਬਦਾਵਲੀ ਹੈ, ਉਰਦੂ ਫਾਰਸੀ ਦੇ ਸ਼ਬਦ ਹੈ ਇਹਦੇ ਵਿੱਚ, ਕਿਉਂਕਿ ਆਪਣੇ ਮੁਲਕਾਂ ਤੇ ਤੁਰਕਾਂ ਦਾ ਵੀ ਰਾਜ ਰਿਹਾ, ਮੁਗਲਾਂ ਦਾ ਵੀ ਰਾਜ ਰਿਹਾ ਔਰ ਅਰਬ ਜਿਹੜੀ ਭਾਸ਼ਾ ਫਾਰਸੀ ਦਾ ਜਿਹੜੇ ਤੁਰਕਸ਼ ਲੋਕ ਆਏ ਸੀ, ਸੋ ਉਹਨਾਂ ਦਾ ਉਸ ਭਾਸ਼ਾ ਦਾ ਮਾਲ ਮਹਿਕਮੇ ਦੇ ਉੱਪਰ ਟੋਡਰਮੱਲ ਤੋਂ ਲੈ ਕੇ ਜਿਹੜਾ ਪ੍ਰਭਾਵ ਰਿਹਾ ਹੁਣ ਤੱਕ। ਸੋ ਜਿਹੜਾ ਮਾਲ ਮਹਿਕਮੇ ਦੇ ਸ਼ਬਦ ਜਿਹੜੇ ਸਿੱਖਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਮੀਨਾਂ ਨਾਲ ਜੁੜੇ ਇਹ ਵਾਬਸਤਾ ਨੇ। ਸੋ ਅਸੀਂ ਉਹਨਾਂ ਸ਼ਬਦਾਂ ਨੂੰ, ਜਿਹੜੇ ਸ਼ਬਦ ਤੁਹਾਨੂੰ ਬਹੁਤ ਔਖੇ ਲੱਗਦੇ ਨੇ, ਉਹਨਾਂ ਨੂੰ ਉਹਨਾਂ ਦੀ ਬਕਾਇਦਾ ਡਿਟੇਲ ਵੀ ਦੇਵਾਂਗੇ ਔਰ ਅਸੀਂ ਬਕਾਇਦਾ ਬਲੈਕ ਬੋਰਡ ਦੇ ਉੱਪਰ ਲਿਖ ਕੇ ਤੁਹਾਡੀ ਸਹੂਲਤ ਵਾਸਤੇ ਉਹਨਾਂ ਸ਼ਬਦਾਂ ਨੂੰ, ਜੋ ਮਾਲ ਮਹਿਕਮੇ ਦੇ ਜਮ੍ਹਾਂਬੰਦੀ, ਗਿਰਦਾਵਰੀ, ਇੰਤਕਾਲ ਨਾਲ ਸੰਬੰਧਿਤ ਸ਼ਬਦ ਜਿਹੜੇ ਨੇ ਆਉਂਦੇ ਨੇ ਔਰ ਹੋਰ ਜਿਹੜੇ ਆੜ ਰਹਿਣ ਨਾਲ ਸੰਬੰਧਿਤ ਹੈ, ਜਿਸ ਤਰ੍ਹਾਂ ਕੋਈ ਆਪਾਂ ਲੋਨ ਲੈਣਾ, ਕਰਜ਼ਾ ਲੈਣਾ ਜਾਂ ਜ਼ਮੀਨ ਦੇ ਜਿੰਨੇ ਵੀ ਕੰਮ ਹੈ, ਨਿਸ਼ਾਨਦੇਹੀਆਂ ਨਾਲ ਸੰਬੰਧਿਤ ਹੈ, ਸੋ ਹਰ ਤਰ੍ਹਾਂ ਦੇ ਜਿਹੜੇ ਮਤਲਬ ਸ਼ੋਬੇ ਨਾਲ ਸੰਬੰਧਿਤ ਅਸੀਂ ਸ਼ਬਦ ਇਹ 'ਚ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਤੁਹਾਨੂੰ ਨਾਲ ਦੀ ਨਾਲ ਵੀ ਬਹੁਤ ਸ਼ਬਦਾਂ ਦੀ ਡਿਟੇਲ ਦੇਵਾਂਗੇ ਹੋਰ ਵੀ, ਕਿਉਂਕਿ ਜਿਹੜਾ ਗਿਆਨ ਹੈ ਕਿਸੇ ਵੀ ਮਤਲਬ ਮਹਿਕਮੇ ਦਾ, ਜਿਵੇਂ ਰੈਵਨਿਊ ਡਿਪਾਰਟਮੈਂਟ ਪੰਜਾਬ ਹੈ, ਪਟਵਾਰੀ ਸਾਹਿਬਾਨ ਦੇ ਨਾਲ ਸੰਬੰਧਿਤ, ਕਾਨੂੰਗੋ ਸਾਹਿਬਾਨ ਦੇ ਨਾਲ ਸੰਬੰਧਿਤ, ਤਹਿਸੀਲਦਾਰ ਸਾਹਿਬਾਨ ਦੇ ਨਾਲ ਸੰਬੰਧਿਤ ਜਿੰਨਾ ਵੀ ਇਹ ਰਿਲੇਟਡ ਅਲਫਾਜ਼ ਨੇ, ਇਹ ਸ਼ਬਦ ਨੇ, ਇਹਨਾਂ ਦੀ ਜਿਹੜੀ ਪ੍ਰੋਨੰਸੀਏਸ਼ਨ, ਇਹਨਾਂ ਦੇ ਬਿਲਕੁਲ ਆਪਾਂ ਨੂੰ ਪਤਾ ਹੋਣਾ ਲਾਜ਼ਮੀ ਹੈ। ਜੇਕਰ ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਫਿਰ ਉਹ ਤੁਸੀਂ ਉਹਦਾ ਅਰਥ ਸਮਝਣ 'ਚ ਉਹਦਾ ਕੋਈ ਵੀ ਤੁਹਾਨੂੰ ਬੰਦਾ ਜਿਹੜਾ ਉਹਦੇ ਅਰਥ ਦੇ ਅਨਰਥ ਕਰ ਸਕਦਾ। ਸੋ ਇਹ ਚੀਜ਼ ਜਿਹੜੀ ਜਾਣਕਾਰੀ ਤੁਹਾਡੇ ਕੋਲੇ ਲੈ ਕੇ ਆਏ ਹਾਂ, ਆਓ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸੋ ਆਓ ਆਪਾਂ ਇਸ ਮਾਲ ਮਹਿਕਮੇ ਦੇ ਜਿਹੜੇ ਔਖੇ ਸ਼ਬਦ ਨੇ ਉਰਦੂ ਫਾਰਸੀ ਦੇ, ਜਿਹਦੇ ਨਾਲ ਤੁਹਾਡੇ ਨਾਲ ਅਸੀਂ ਪਹਿਲਾਂ ਡਿਟੇਲ 'ਚ ਗੱਲ ਕੀਤੀ ਹੈ। ਸੋ ਅਸੀਂ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਜਿਹੜੀ ਬਹੁਤ ਮੰਗ ਸੀ ਕਿ ਮਾਲ ਮਹਿਕਮੇ ਵਿੱਚ ਉਰਦੂ ਫਾਰਸੀ ਦੇ ਸ਼ਬਦਾਂ ਦਾ ਕੀ ਅਰਥ ਹੈ, ਔਰ ਇਹ ਸ਼ਬਦ ਲਿਖੇ ਨੇ ਰੈੱਡ ਕਲਰ 'ਚ, ਇਹ ਇਹਦੇ ਅਰਥ ਨੇ, ਔਰ ਇਹ ਵੀ ਸ਼ਬਦ ਲਿਖੇ ਨੇ, ਅਰਥ ਲਿਖੇ ਨੇ। ਸੋ ਤਿੰਨ ਕਾਲਮ ਅਸੀਂ ਬਣਾਏ ਨੇ। ਸ਼ਬਦ ਬਹੁਤ ਜ਼ਿਆਦੇ ਆ, ਪਰ ਜਿਹੜੇ ਇੰਪੋਰਟੈਂਟ ਸ਼ਬਦ ਹੈ, ਜਿਹੜੇ ਰੋਜ਼ਾਨਾ ਤੁਹਾਡੇ ਵਰਤੋਂ ਚ ਆਉਂਦੇ ਆ, ਮਾਲ ਮਹਿਕਮੇ ਦੀ ਜਮ੍ਹਾਂਬੰਦੀ, ਗਿਰਦਾਵਰੀ, ਇੰਤਕਾਲ ਅਕਸ ਸ਼ਜਰਾ ਨਾਲ ਸੰਬੰਧਿਤ ਹੈ, ਕਬਜ਼ੇ ਨਾਲ ਸੰਬੰਧਿਤ ਹੈ, ਮੁਰੱਬੇਬੰਦੀ ਨਾਲ ਸੰਬੰਧਿਤ ਹੈ, ਔਰ ਹਰ ਤਰ੍ਹਾਂ ਦੇ ਸ਼ੋਬੇ, ਜਿੰਨੇ ਵੀ ਮਾਲ ਮਹਿਕਮੇ ਦੇ ਸ਼ੋਬੇ ਹੈ, ਫਰਦ ਬਦਰ ਨਾਲ ਸੰਬੰਧਿਤ ਹੈ, ਜ਼ਮੀਨ ਦੀ ਮਤਲਬ ਜਿਹੜੀ ਜਾਇਦਾਦ ਦੇ ਜਿਸ ਤਰ੍ਹਾਂ ਦੇ ਔਖੇ ਸ਼ਬਦ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਮਖਲੂਤ ਸ਼ਬਦ, ਮਖਲੂਤ ਸ਼ਬਦ ਜਿਹੜਾ ਆਮ ਪਾਇਆ ਜਾਂਦਾ, ਸਾਨੂੰ ਸਾਡੇ ਦਰਸ਼ਕਾਂ ਨੇ ਵੀ ਪੁੱਛਿਆ ਸੀ। ਸੋ ਮਖਲੂਤ ਦਾ ਅਰਥ ਹੁੰਦਾ ਹੈ ਵੀ ਕੋਈ ਵੀ ਨੰਬਰ ਖਸਰਾ, ਦੋ ਨੰਬਰ ਖਸਰੇ ਆ, ਫਰਜ਼ ਕਰ ਲਓ ਤਿੰਨ ਨੰਬਰ, ਦੋ ਨੰਬਰ ਖਸਰੇ, ਆਪਾਂ ਨੂੰ ਲੱਗਦਾ ਵੀ ਆਹ 25 ਨੰਬਰ ਹੈ, ਇਹਦੇ ਨਾਲ ਦੂਜੇ ਮੁਰੱਬੇ ਦਾ ਜਿਹੜਾ 5 ਲੱਗਦਾ ਹੈ, 21 ਨੰਬਰ ਲੱਗਦਾ ਹੈ। ਸੋ ਉਹ ਜੇਕਰ ਨੰਬਰ ਇੱਕ ਦੂਜੇ ਦੇ ਵਿੱਚ ਮਖਲੂਤ ਹੈ, ਉੱਥੇ ਕਾਨੂੰਗੋ ਸਾਹਿਬਾਨ ਦਾ ਲਿਖਿਆ ਹੁੰਦਾ ਹੈ ਨਿਸ਼ਾਨਦੇਹੀ ਦੇ ਵਿੱਚ ਵੀ 25 ਨੰਬਰ 21 ਨੰਬਰ ਦੇ ਵਿੱਚ ਮਖਲੂਤ ਹੈ। ਮਖਲੂਤ ਦਾ ਮਤਲਬ ਉਹਦੇ ਵਿੱਚ ਰਲਿਆ ਹੋਇਆ ਹੈ। ਸੋ ਆਬਨੋਸ਼, ਇੱਕ ਆਬਨੋਸ਼ ਉਰਦੂ ਦਾ, ਫਾਰਸੀ ਦਾ ਸ਼ਬਦ ਹੈ। ਇਹ ਆਬਨੋਸ਼, ਮਕਬੂਜ਼ਾ ਆਬਨੋਸ਼, ਜਮ੍ਹਾਂਬੰਦੀਆਂ 'ਚ ਆਮ ਤੌਰ ਤੇ ਲਿਖਿਆ ਹੁੰਦਾ ਹੈ ਕਿ ਮਕਬੂਜ਼ਾ ਆਬਨੋਸ਼। ਆਬ ਮਾਅਨੇ ਪਾਣੀ, ਨੋਸ਼ ਮਾਅਨੇ ਉਹਨੂੰ ਰੱਖਣ ਵਾਲਾ, ਪੀਣ ਵਾਲਾ ਪਾਣੀ ਜਿੱਥੇ ਰੱਖਿਆ ਜਾਂਦਾ ਹੈ। ਆਪਾਂ ਖੂਹਾਂ ਨੂੰ ਵੀ ਕਹਿ ਸਕਦੇ ਹਾਂ, ਜਾਂ ਕੁਛ ਅਜਿਹੇ ਪੁਰਾਣੇ ਜ਼ਮਾਨਿਆਂ 'ਚ ਜਗ੍ਹਾ ਬਣਾਈਆਂ ਜਾਂਦੀਆਂ ਸੀ ਖੇਤਾਂ ਦੇ ਵਿੱਚ, ਉਸ ਜਗ੍ਹਾ ਤੇ ਵੀ ਜਿੱਥੇ ਪੀਣ ਵਾਲਾ ਪਾਣੀ ਸੁਰੱਖਿਅਤ ਕੀਤਾ ਜਾਂਦਾ ਸੀ, ਉਹਨੂੰ ਆਬਨੋਸ਼ ਕਿਹਾ ਜਾਂਦਾ। ਮੁਸ਼ਤਰੀ ਸ਼ਬਦ, ਮੁਸ਼ਤਰੀ ਸ਼ਬਦ ਆਮ ਤੌਰ ਤੇ ਜਮ੍ਹਾਂਬੰਦੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਵੇਂ ਉਹ ਇੱਕ ਪਟਵਾਰੀ ਵਾਲੀ ਗੱਲ ਸੀ, ਕਿਉਂਕਿ ਜਮ੍ਹਾਂਬੰਦੀ ਬਣਦੀ ਹੈ, ਉਹਦੇ 'ਚ ਜਦੋਂ ਬੰਦਾ ਜਮ੍ਹਾਂਬੰਦੀ ਬਣਾਉਂਦਾ ਤੇ ਉਹ ਖਾਸ ਨੰਬਰ ਕੋਈ ਜਮ੍ਹਾਂਬੰਦੀ ਦੇ ਵਿੱਚੋਂ, ਕਿਸੇ ਖੇਵਟ ਦੇ ਵਿੱਚੋਂ, ਫਰਜ਼ ਕਰ ਲਓ 20 ਕਨਾਲਾਂ ਦੀ ਖੇਵਟ ਹੈ, 25 ਕਨਾਲਾਂ ਦੀ, ਜੇਕਰ ਉਹਦੇ ਵਿੱਚੋਂ ਕੋਈ ਇੱਕ ਨੰਬਰ ਖਸਰਾ ਖਾਸ ਨੰਬਰ ਖਰੀਦ ਲਵੇ, ਉਹਦਾ ਖਾਨਾ ਕਾਸ਼ਤ ਦੇ ਵਿੱਚ ਇੰਦਰਾਜ ਹੁੰਦਾ ਹੈ। ਸਾਡੀ ਵੀਡੀਓ ਵੀ ਪਾਈ ਹੈ ਖਾਨਾ ਕਾਸ਼ਤ ਬਾਰੇ, ਉਹ ਦੇਖ ਲੈਣੀ ਧਿਆਨ ਨਾਲ। ਖਾਨਾ ਕਾਸ਼ਤ ਦੇ ਇੰਦਰਾਜ ਦੇ ਵਿੱਚ ਮੁਸ਼ਤਰੀ ਲਿਖਿਆ ਹੁੰਦਾ ਹੈ, ਮਾਲਕ ਨੂੰ ਮੁਸ਼ਤਰੀ ਲਿਖਿਆ ਹੁੰਦਾ ਹੈ। ਇਹ ਕਿਉਂ ਲਿਖਿਆ ਹੁੰਦਾ ਹੈ? ਵੀ ਉਹ ਮਾਲਕ ਨਹੀਂ, ਮੁਸ਼ਤਰੀ ਹੈ, ਖੇਵਟ ਦੇ ਵਿੱਚੋਂ ਖਾਸ ਨੰਬਰ ਖਰੀਦਣ ਵਾਲਾ। ਔਰ ਇਸ ਕਰਕੇ ਇਹ ਮਿਸਤਰੀ ਨਹੀਂ, ਜਿਵੇਂ ਆਮ ਤੌਰ ਤੇ ਕਿਸੇ ਪਟਵਾਰੀ ਨੇ ਕਿਸੇ ਇੰਦਰਾਜ ਘਰੇ ਲਿਖਦਾ ਸੀ, ਉਹਨੇ ਪਰਿਵਾਰਕ ਮੈਂਬਰ ਤੋਂ ਲਿਖਾ ਲਿਆ ਤੇ ਉਹਨਾਂ ਨੂੰ ਲੱਗਿਆ ਵੀ ਪਟਵਾਰੀ ਸਾਹਿਬਾਨ ਸ਼ਾਇਦ ਕੋਈ ਹੇਠਾਂ ਇਹਨਾਂ ਤੋਂ ਜਿਹੜੀ ਔਂਕੜ ਪੈ ਗਿਆ ਔਰ ਬਿੰਦੀ ਲੱਗ ਗਈ ਹੈ, ਵੀ ਇਹ ਮਿਸਤਰੀ ਹੋਣਾ ਜਾਤ ਦਾ ਬੰਦਾ। ਸੋ ਜਿਹੜਾ ਬੰਦਾ ਮਹਿਕਮੇ ਤੋਂ ਬਾਹਰ ਦਾ ਹੈ ਜਾਂ ਕੰਮ ਨਹੀਂ ਜਾਣਦਾ, ਇਹਨਾਂ ਸ਼ਬਦਾਂ ਨੂੰ ਨਹੀਂ ਜਾਣਦਾ, ਉਹ ਜੇ ਕਿਤੇ ਕਿਸੇ ਦੀ ਹੈਲਪ ਕਰਨ ਲੱਗ ਪਏ ਤਾਂ ਉਸ ਤਰ੍ਹਾਂ ਦੀਆਂ ਗਲਤੀਆਂ, ਉਹਨੂੰ ਮਿਸਤਰੀ ਕਾਸ਼ਤ ਹੀ ਲਿਖੀ ਜਾਂਦਾ, ਫਲਾਨਾ ਸਿੰਘ ਮਿਸਤਰੀ, ਫਲਾਨਾ ਸਿੰਘ ਮਿਸਤਰੀ। ਸੋ ਇਹ ਮੁਸ਼ਤਰੀ ਸ਼ਬਦ ਹੈ, ਮੰਮੇ ਔਂਕੜ ਆਹ ਲਿਖਿਆ ਹੋਇਆ, ਇਹਨੂੰ ਚੰਗੀ ਤਰ੍ਹਾਂ ਦੇਖ ਲੈਣਾ। ਇਹਦੀ ਵੀਡੀਓ ਤੁਸੀਂ ਇਹਦੀ ਫੋਟੋ ਖਿੱਚ ਕੇ ਹੋਰ ਲੋਕਾਂ 'ਚ ਵੀ ਲੈ ਕੇ ਜਾਣੀ, ਆਪਣੇ ਕੋਲੇ ਵੀ ਇਹਦੇ ਪ੍ਰਿੰਟ ਕੱਢ ਕੇ ਰੱਖਣੇ ਤਾਂ ਜੋ ਤੁਹਾਨੂੰ ਇਹਦਾ ਸੁੱਖ ਮਿਲੇ। ਤੇ ਵੀਡੀਓ ਨੂੰ ਇਹਨੂੰ ਚੰਗੀ ਤਰ੍ਹਾਂ ਦੇਖਣਾ। ਇਹ ਮੁਸ਼ਤਰੀ ਖਾਸ ਨੰਬਰ ਬੈ ਲੈਣ ਵਾਲੇ ਬੰਦੇ ਨੂੰ ਕਹਿੰਦੇ ਆ, ਕੋਈ ਵੀ ਚੁਣ ਕੇ ਲਵੇ, ਜਿਵੇਂ ਤੁਹਾਨੂੰ ਡਿਟੇਲ ਦਿੱਤੀ ਹੈ। ਸੋ ਮੁਰਤਹਿਨ, ਮੁਰਤਹਿਨ ਹੁੰਦਾ ਹੈ ਕੋਈ ਵੀ ਗਹਿਣੇ ਰਕਬਾ, ਜਿਹੜਾ ਬੰਦਾ ਗਹਿਣੇ ਲੈਂਦਾ ਹੈ, ਉਹਨੂੰ ਮੁਰਤਹਿਨ ਕਹਿੰਦੇ ਆ। ਜੇਕਰ ਜ਼ਿਆਦੇ ਜਾਣੇ ਗਹਿਣੇ ਲੈਣ ਵਾਲੇ ਹੋਣ, ਇੱਕ ਤੋਂ ਵੱਧ ਜਾਣੇ, ਤਾਂ ਇੱਥੇ ਲਿਖਿਆ ਹੋਊਗਾ ਮੁਰਤਹਿਨਾਨ।
ਨੰਨੇ ਨੂੰ ਕੰਨਾ, ਨੰਨਾ ਮੁਰਤਹਿਨਾਨ। ਮੁਸ਼ਤਰੀ ਦੀ ਥਾਂ ਤੇ ਲਿਖਿਆ ਹੋਊ, ਜੇ ਜ਼ਿਆਦੇ ਮੁਸ਼ਤਰੀ ਹੋਣਗੇ, ਮੁਸ਼ਤਰੀਆਨ, ਆੜੇ ਨੂੰ ਕੰਨਾ, ਨੰਨਾ ਆਨ, ਵੀ ਉਹ ਬਹੁ ਵਚਨ, ਜ਼ਿਆਦੇ ਗਿਣਤੀ 'ਚ ਹੈ। ਸੋ ਵਾਹਬ, ਵਾਹਬ ਜਿਹੜਾ ਹੁੰਦਾ ਹੈ, ਉਹ ਜ਼ਮੀਨ ਦੀ ਜਿਹੜੀ ਮਤਲਬ ਦਾਨ ਦੇਣ ਵਾਲੇ ਨੂੰ, ਕੋਈ ਵੀ ਜ਼ਮੀਨ ਆਪਾਂ ਕਿਸੇ ਬੰਦੇ ਨੂੰ ਦਾਨ ਦਿੰਦੇ ਹਾਂ, ਉਹਨੂੰ ਵਾਹਬ ਕਹਿੰਦੇ ਆ। ਉੱਪਰ ਲਿਖਿਆ ਹੁੰਦਾ ਹੈ ਧਰਮ ਸਿੰਘ ਹਿੱਸੇਦਾਰ ਵਾਹਬ, ਔਰ ਥੱਲੇ ਲਿਖਿਆ ਹੁੰਦਾ ਹੈ ਦਮਨ ਸਿੰਘ ਜਿਹੜਾ ਮਹੂਬ ਅਲੈਹ। ਮਹੂਬ ਅਲੈਹ ਹੁੰਦਾ ਹੈ ਦਾਨ ਲੈਣ ਵਾਲਾ। ਸੋ ਵਾਹਬ ਜ਼ਮੀਨ ਦਾਨ ਦੇਣ ਵਾਲਾ, ਮਹੂਬ ਅਲੈਹ ਜ਼ਮੀਨ ਦਾਨ ਲੈਣ ਵਾਲਾ। ਸੋ ਅੱਗੇ ਹੈ ਹਿਬਾਨਾਮਾ। ਆਪਾਂ ਬਹੁਤ ਸਾਰਾ ਸੁਣਦੇ ਹਾਂ ਵੀ ਬੰਦਾ ਪੁੰਨ ਕਰ ਗਿਆ ਪੈਲੀ, ਪੁੰਨ ਹਿਬਾ ਕਰ ਗਿਆ। ਸੋ ਹਿਬਾਨਾਮਾ ਜਿਹੜੇ ਉਰਦੂ ਫਾਰਸੀ ਦੇ ਸ਼ਬਦ ਹੈ, ਉਹਦਾ ਮਤਲਬ ਹੈ ਕਿਸੇ ਨੂੰ ਆਪਣੀ ਜ਼ਮੀਨ ਦਾਨ ਦੇ ਦੇਣੀ। ਔਰ ਦਾਨ ਦੇਣ ਵਾਲੀ ਜਿਹੜੀ ਰਜਿਸਟਰੀ, ਉਹ ਤੇ ਵੀ ਇੱਕ ਵੀਡੀਓ ਪਾਵਾਂਗੇ। ਜੇ ਕੋਈ ਵੀ ਬੰਦਾ ਕਿਸੇ ਨੂੰ ਦਾਨ ਦੀ ਰਜਿਸਟਰੀ ਕਰਾਉਂਦਾ ਹੈ, ਕਿਸੇ ਨੂੰ ਦਾਨ ਕਰਦਾ ਹੈ, ਤਾਂ ਉਹ 'ਤੇ ਸਟਾਂਪ ਤਾਂ ਬੈ ਜਿੰਨੇ ਲੱਗਦੇ ਹੈ ਔਰ ਪੱਕੀ ਰਜਿਸਟਰੀ ਹੁੰਦੀ ਹੈ, ਪਰ ਉਹਦੇ ਤੇ ਤੁਹਾਨੂੰ ਪੈਸੇ ਨਹੀਂ ਸ਼ੋਅ ਕਰਨੇ ਪੈਂਦੇ, ਤੁਹਾਨੂੰ ਕੋਈ ਵੀ ਅਮਾਊਂਟ ਨਹੀਂ ਸ਼ੋਅ ਕਰਨੀ ਪੈਂਦੀ ਵੀ ਬਦਲੇ ਇੰਨੀ ਲੱਖ ਰੁਪਈਆ, ਇੰਨੇ ਕਰੋੜ ਰੁਪਈਏ ਚੋਂ ਦਿੱਤੀ ਗਈ। ਸੋ ਉਹਦੇ ਤੇ ਕੋਈ ਵੀ ਜਿਹੜਾ ਇਨਕਮ ਟੈਕਸ ਦਾ ਜਾਂ ਦੂਜੀ ਨਹੀਂ ਮਤਲਬ ਹੁੰਦਾ, ਕਿਉਂਕਿ ਬੰਦੇ ਨੇ ਪੈਸੇ ਪੇ ਨਹੀਂ ਕੀਤੇ ਹੁੰਦੇ, ਉਹਨੂੰ ਦਾਨ 'ਚ ਮਿਲੀ ਹੁੰਦੀ ਹੈ। ਸੋ ਅੱਗੇ ਆ ਖੇਵਟ ਨੰਬਰ, ਜਿਹੜਾ ਆਪਣੇ ਜਮ੍ਹਾਂਬੰਦੀ ਨਾਲ ਜੁੜਿਆ ਹੋਇਆ ਹੈ। ਖੇਵਟ ਨੰਬਰ ਮਾਲਕ ਦੇ ਖਾਤੇ ਦਾ ਨੰਬਰ ਹੈ, ਜਿਵੇਂ ਆਪਣਾ ਬੈਂਕ ਦੇ ਵਿੱਚ ਅਕਾਊਂਟ ਹੁੰਦਾ ਹੈ। ਜਮ੍ਹਾਂਬੰਦੀ ਦੇ ਵਿੱਚ, ਪਿੰਡ ਦੀ ਜਮ੍ਹਾਂਬੰਦੀ ਦੇ ਵਿੱਚ, ਸ਼ਹਿਰ ਦੀ ਜਮ੍ਹਾਂਬੰਦੀ ਦੇ ਵਿੱਚ ਜਿਹੜਾ ਬੰਦਾ ਉੱਥੇ ਮਾਲਕ ਹੈ, ਉਹਨੂੰ ਅਕਾਊਂਟ ਨੰਬਰ ਦਿੱਤਾ ਹੁੰਦਾ ਹੈ, ਖੇਵਟ ਨੰਬਰ, ਯਾਨੀ ਉਹਦੀ ਮਾਲਕੀ ਖਾਤੇ ਦਾ ਨੰਬਰ, ਜਿਹੜਾ 5 ਸਾਲਾਂ ਪਿੱਛੋਂ ਬਦਲਦਾ, ਅਪਡੇਟ ਹੋ ਜਾਂਦਾ, ਕਿਉਂਕਿ ਨਵੇਂ ਖਾਤੇ ਹੋ ਜਾਂਦੇ, ਨਵੇਂ ਇੰਤਕਾਲ ਹੋ ਜਾਂਦੇ ਆ, ਇਸ ਕਰਕੇ ਨੰਬਰ ਵੱਧ ਜਾਂਦਾ। ਜੇ 525 ਹੈ ਤਾਂ ਅਗਾਂਹ ਵਾਲਾ 30, 35, 40, 10, 15 ਵੱਧ ਸਕਦਾ ਔਰ 20 ਵੱਧ ਸਕਦਾ, ਕਿੰਨੇ ਵੀ ਵੱਧ ਸਕਦਾ, ਜਿੰਨੇ ਵੱਧ ਇੰਤਕਾਲ ਹੋਏ ਹੁੰਦੇ ਆ, ਜਿੰਨੀਆਂ ਟ੍ਰਾਂਜੈਕਸ਼ਨ, ਓਨੇ ਨੰਬਰ ਵੱਧ ਸਕਦੇ ਆ। ਅੱਗੇ ਖਤੌਨੀ ਨੰਬਰ। ਖਤੌਨੀ ਨੰਬਰ ਦਾ ਜਿਹੜਾ ਬਿਲਕੁਲ ਮੂਹਰੇ ਖੇਵਟ ਨੰਬਰ ਲਿਖਿਆ ਹੁੰਦਾ ਸਭ ਤੋਂ ਪਹਿਲੇ ਨੰਬਰ ਤੇ, ਨਾਲ ਹੀ ਉਹਦੇ ਖਤੌਨੀ ਨੰਬਰ ਪਾਇਆ ਹੁੰਦਾ। ਉਹ ਖਤੌਨੀ ਨੰਬਰ ਜਿਹੜਾ ਕਾਸ਼ਤ ਵਾਲਾ, ਕਾਸ਼ਤਕਾਰ ਆ, ਜਿਹੜਾ ਬੰਦਾ ਉਹ ਜ਼ਮੀਨ ਨੂੰ ਵਾਹੁੰਦਾ ਹੈ, ਕਾਗਜ਼ਾਂ 'ਚ ਜਿਹਦੇ ਨਾਲ ਗਿਰਦਾਵਰੀ ਹੈ, ਉਸ ਦਾ ਅਕਾਊਂਟ ਨੰਬਰ ਹੈ। ਜਿਹੜੇ ਬੰਦੇ ਨਾਲ ਗਿਰਦਾਵਰੀ ਹੋਈ ਹੁੰਦੀ ਹੈ, ਖੁਦ ਕਾਸ਼ਤ ਵੀ ਹੋਈ ਹੁੰਦੀ ਹੈ, ਉਹਦੀ ਵੀ ਖਤੌਨੀ ਹੁੰਦੀ ਹੈ, ਉਹਦੀ ਸਾਰੀ ਖੇਵਟ ਦੀ ਇੱਕੋ ਖਤੌਨੀ ਹੁੰਦੀ ਹੈ। ਜੇਕਰ ਕੋਈ ਵੱਖਰੀ ਹਿੱਸੇਦਾਰ ਦੀ ਗਿਰਦਾਵਰੀ ਹੋਈ ਹੈ ਕਿਸੇ ਨਾਲ ਜਾਂ ਗੈਰ ਮੌਰੂਸੀ ਦੀ ਗਿਰਦਾਵਰੀ ਹੋਈ ਹੈ, ਤੋ ਸੋ ਉਹਦੀ ਜਿਹੜੀ ਖਤੌਨੀ ਅਲੱਗ ਨੰਬਰ ਨੂੰ ਅਕਾਊਂਟ ਨੰਬਰ ਮਿਲੇਗਾ। ਸੋ ਰਕਬਾ ਪੁੱਛਿਆ ਸੀ ਵੀ ਰਕਬਾ ਕੀ ਹੁੰਦਾ। ਰਕਬਾ ਆਪਾਂ ਬਹੁਤ ਸਾਰੇ ਲੋਕ ਤਾਂ ਜਾਣਦੇ ਆ, ਪਰ ਰਕਬਾ ਉਰਦੂ ਫਾਰਸੀ ਦੇ ਸ਼ਬਦਾਂ ਚੋਂ ਨਿਕਲ ਕੇ ਆਇਆ। ਜ਼ਮੀਨ ਦਾ ਖੇਤਰਫਲ, ਜ਼ਮੀਨ ਦਾ ਜਿਹੜਾ ਏਰੀਆ ਅੰਗਰੇਜ਼ੀ 'ਚ ਆਪਾਂ ਕਹਿ ਦਿੰਦੇ, ਜ਼ਮੀਨ ਦੇ ਖੇਤਰਫਲ ਨੂੰ ਰਕਬਾ ਕਹਿੰਦੇ ਆ। ਸੋ ਇਹ ਸ਼ਬਦ ਜਿਹੜੇ ਆ ਚੇਤੇ ਕਰਨੇ ਆ, ਜਿਵੇਂ ਆਪਾਂ ਕੋਈ ਵੀ ਭਾਸ਼ਾ ਸਿੱਖਦੇ ਆ।
ਕੋਈ ਵੀ ਦੁਨੀਆ ਤੇ ਆਪਾਂ ਨੂੰ ਵੱਧ ਤੋਂ ਵੱਧ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ। ਮੈਂ ਹਿੰਦੀ, ਇੰਗਲਿਸ਼, ਪੰਜਾਬੀ, ਉਰਦੂ ਚਾਰ ਭਾਸ਼ਾਵਾਂ ਜਾਣਦਾ। ਸੋ ਆਪਾਂ ਨੂੰ ਹੋਰ ਵੀ ਜਿੰਨੀਆਂ ਭਾਸ਼ਾਵਾਂ ਵੱਧ ਸਿੱਖ ਸਕਦੇ ਹਾਂ। ਸੋ ਇਹਨਾਂ ਨੂੰ ਸਿੱਖਣ ਦਾ ਮਤਲਬ ਹੈ ਵੀ ਤੁਹਾਡੀ ਜ਼ਿੰਦਗੀ ਸੁਖਾਲੀ ਹੋਏਗੀ। ਸੋ ਅੱਗੇ ਬਰੂਏ, ਇੱਕ ਬਰੂਏ ਸ਼ਬਦ ਪੁੱਛਿਆ ਸੀ ਵੀ ਬਰੂਏ ਰਪਟ ਨੰਬਰ ਇੰਨਾ, ਬਰੂਏ ਆੜ ਰਹਿਣ, ਉਹਦਾ ਮਤਲਬ ਰਾਹੀਂ, ਥਰੂ, ਜਿਵੇਂ ਅੰਗਰੇਜ਼ੀ 'ਚ ਆਪਾਂ ਕਹਿੰਦੇ ਹਾਂ। ਔਰ ਤਤਿੰਮਾ, ਤਤਿੰਮਾ ਜਾਤ, ਤਤਿੰਮਾ ਜਾਤ ਵੀ ਲਿਖਿਆ ਹੁੰਦਾ, ਤਤਿੰਮਾ ਵੀ ਲਿਖਿਆ ਹੁੰਦਾ। ਤਤਿੰਮਾ ਹੁੰਦਾ ਵੀ ਕਿਸੇ ਵੀ ਨੰਬਰ ਖਸਰੇ ਦੇ ਦੋ ਭਾਗ ਕਰ ਦੇਣੇ, ਤਿੰਨ ਭਾਗ ਕਰ ਦੇਣੇ। ਲਾਲ ਲਕੀਰ, ਤਤਿੰਮੇ ਦੀ ਲਾਲ ਲਕੀਰ ਵੱਜੀ ਹੁੰਦੀ ਹੈ। ਸਾਡੀ ਇੱਕ ਵੀਡੀਓ ਵੀ ਪਾਈ ਹੈ ਵੀ ਤਤਿੰਮਾ ਜਾਤ ਕੀ ਹੁੰਦੇ, ਉਹ ਵੀ ਦੇਖ ਲੈਣੀਆਂ। ਸਾਡੀਆਂ ਹਰ ਵਿਸ਼ੇ ਤੇ 59 ਵੀਡੀਓ ਪਾਈਆਂ ਔਰ ਅਸੀਂ ਹਰ ਐਤਵਾਰ ਜਿਹੜਾ ਲਾਈਵ ਹੁੰਦੇ ਹਾਂ ਸ਼ਾਮ ਨੂੰ 6 ਵਜੇ ਤੋਂ 7 ਵਜੇ ਤੱਕ। ਕੋਈ ਵੀ ਉਹ 'ਚ YouTube channel Nirmal Patwari ਤੇ ਮਤਲਬ ਸ਼ਾਮਲ ਹੋ ਸਕਦਾ। ਤੁਸੀਂ ਹਰ ਵੀਡੀਓ ਨੂੰ ਦੇਖਣਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਕਰਨਾ ਹੈ, ਲਾਈਕ ਕਰਨਾ, ਲੋਕਾਂ ਦੇ ਵਿੱਚ ਲੈ ਕੇ ਜਾਣਾ ਵੱਡੀ ਪੱਧਰ 'ਚ, ਤਾਂ ਜੋ ਲੋਕਾਂ ਨੂੰ ਇਹ ਸ਼ਬਦ ਜਿਹੜੇ ਆਪਾਂ ਡਿਟੇਲ ਅੱਜ ਤੁਹਾਨੂੰ ਪੂਰੀ ਡਿਟੇਲ ਦੱਸ ਰਹੇ ਹਾਂ ਇਹਨਾਂ ਬਾਰੇ, ਇਹ ਤੁਸੀਂ ਉਹਨਾਂ ਨਾਲ ਸਾਂਝੀ ਕਰਨੀ ਹੈ। ਤਤਿੰਮਾ ਜ਼ਮੀਨ ਦੇ ਟੁਕੜੇ ਜੋ ਵੱਖਰੇ ਵੱਖਰੇ ਭਾਗ ਹੋ ਜਾਂਦੇ ਆ, ਇੱਕ ਦੇ ਦੋ ਭਾਗ ਹੋ ਗਏ, ਤਿੰਨ ਭਾਗ ਹੋ ਗਏ। ਸੋ ਜਿੱਥੇ ਮੁਰੱਬੇਬੰਦੀ ਹੋਈ ਹੈ, ਇਹ ਧਿਆਨ ਰੱਖਣਾ ਹੈ, ਜਿੱਥੇ ਮੁਰੱਬੇਬੰਦੀ ਹੋਈ ਹੈ ਉੱਥੇ ਇੱਕ ਨੰਬਰ ਦਾ ਜੇ ਤਤਿੰਮਾ ਬਣੇਗਾ ਤਾਂ 1/1 ਆਏਗਾ, ਤੇ ਜੇ ਉਹਦਾ ਤਤਿੰਮਾ ਬਣੇਗਾ ਤਾਂ 1/1/1, ਉਹਦੇ ਗਾਂਹ ਦੂਜਾ ਤਤਿੰਮਾ ਬਣੇਗਾ 1/1/2। ਸੋ ਜਿੱਥੇ ਕਿਲੇਬੰਦੀ ਹੋਈ ਵੀ ਹੈ, ਉੱਥੇ ਜਿੰਨੇ ਪਿੰਡ ਦੇ ਸਾਰੇ ਨੰਬਰ ਨੇ ਆ, ਉਹ ਤੇ ਵੀਡੀਓ ਪਾਵਾਂਗੇ ਕਿਲੇਬੰਦੀ ਤੇ ਮੁਰੱਬੇਬੰਦੀ 'ਚ ਕੀ ਫਰਕ ਹੁੰਦਾ। ਸੋ ਇਸ ਤੋਂ ਅੱਗੇ ਖਸਰਾ, ਜੋ ਖੇਤ ਦਾ ਨੰਬਰ, ਜਿਹਨੂੰ ਖੇਤ ਕਿਹਾ ਜਾਂਦਾ, ਉਹ ਸਾਨੂੰ ਬਹੁਤ ਸਾਰੇ ਦਰਸ਼ਕਾਂ ਨੇ ਪੁੱਛਿਆ ਵੀ ਖਸਰੇ ਦਾ ਕੀ ਮਤਲਬ ਹੈ। ਇੱਕ ਜਿਵੇਂ ਬਿਮਾਰੀ ਆਉਂਦੀ ਹੈ, ਇੱਕ ਖਸਰਾ, ਅਗਲਾ ਕਹਿੰਦਾ ਬੱਚੇ ਦੇ ਖਸਰਾ ਨਿਕਲਿਆ, ਸੋ ਉਹ ਬਿਮਾਰੀ ਦਾ ਨਾਂ ਹੈ। ਪਰ ਇੱਥੇ ਮਾਲ ਮਹਿਕਮੇ ਦੇ ਵਿੱਚ ਜਿਹੜਾ ਖਸਰਾ ਹੈ, ਇਹਨੂੰ ਖੇਤ ਨੂੰ ਕਹਿੰਦੇ ਖਸਰਾ। ਖਸਰਾ ਨੰਬਰ, ਖੇਤ ਦਾ ਨੰਬਰ, ਉਸ ਖੇਤ ਦਾ ਨੰਬਰ। ਮਜ਼ਰੂਆ ਰਕਬਾ, ਹੁਣ ਮਜ਼ਰੂਆ ਰਕਬਾ ਜਿਹੜਾ ਵਾਹੀਯੋਗ ਹੈ, ਜਿਹਦੇ 'ਚ ਕਲਟੀਵੇਸ਼ਨ ਹੁੰਦੀ ਹੈ ਔਰ ਉਹ ਮਤਲਬ ਜਿਹੜਾ ਵਾਹਿਆ ਜਾ ਸਕਦਾ, ਜਿਹਦੇ ਵਿੱਚ ਕੋਈ ਆਬਾਦੀ ਨਹੀਂ ਬਣੀ। ਔਰ ਗੈਰ ਮਜ਼ਰੂਆ ਰਕਬਾ ਹੁੰਦਾ ਜਿਹੜਾ ਅਣਵਾਹੀਯੋਗ, ਜਿੱਥੇ ਮਤਲਬ ਕਾਸ਼ਤ ਨਹੀਂ ਕੀਤੀ ਜਾਂਦੀ, ਜਿਹੜਾ ਪਲਾਟ ਵਲਿਆ ਪਿਆ, ਕੋਈ ਆਬਾਦੀ ਬਣੀ ਹੈ ਜਾਂ ਦਰਖਤ ਲੱਗੇ ਨੇ, ਉਹ ਮਤਲਬ ਗੈਰ ਮਜ਼ਰੂਏ 'ਚ ਆਉਂਦਾ ਸਾਰਾ। ਔਰ ਜਿਹੜੀ ਜਮ੍ਹਾਂਬੰਦੀ ਤੁਸੀਂ ਲਾਉਂਦੇ ਆ, ਉਹਦੇ ਤੇ ਤੁਸੀਂ ਪਿੱਛੇ ਜੋੜ ਖੇਵਟ ਚੈੱਕ ਕਰਿਓ, ਉਹਦੇ 'ਚ ਲਿਖਿਆ ਹੁੰਦਾ ਕਿ ਮਜ਼ਰੂਆ ਤੇ ਗੈਰ ਮਜ਼ਰੂਆ। ਮਜ਼ਰੂਆ ਰਕਬਾ ਨਹਿਰੀ ਚਾਹੀ ਲਿਖਿਆ ਹੁੰਦਾ, ਦੂਜਾ ਜਿਹੜਾ ਗੈਰ ਮੁਮਕਿਨ ਰਕਬੇ ਨੂੰ ਅੱਡ ਕੱਢਿਆ ਹੁੰਦਾ ਉਹਨਾਂ ਨੇ। ਸੋ ਅੱਗੇ ਮਸਾਵੀ, ਕਾਗਜ਼ ਤੇ ਜ਼ਮੀਨ ਦਾ ਨਕਸ਼ਾ, ਮਸਾਵੀ ਰਿਕਾਰਡ ਰੂਮ ਦੇ ਵਿੱਚ ਹੁੰਦੀ ਹੈ। ਇਹ ਮੁਰੱਬੇਬੰਦੀ ਦਾ ਤੀਜੇ ਨੰਬਰ ਦਾ ਰਿਕਾਰਡ ਬਣਦਾ ਔਰ ਮਸਾਵੀ ਜਿਹੜੀ ਤਿਆਰ ਹੁੰਦੀ ਹੈ, ਪਹਿਲਾਂ ਖਤੌਨੀ ਪੈਮਾਇਸ਼ ਹੁੰਦੀ ਹੈ, ਉਦੋਂ ਬਾਅਦ ਜਿਹੜਾ ਉਹਦੇ ਤੇ ਰਦੀਫਵਾਰ ਜਿਹੜੇ ਨੰਬਰ ਖਸਰੇ ਸੈੱਟ ਹੁੰਦੇ ਆ, ਫਿਰ ਉਸ ਤੋਂ ਤੀਜੇ ਨੰਬਰ ਤੇ ਜਿਹੜੀ ਮਸਾਵੀ ਬਣਦੀ ਮਿਣਤੀ ਕਰਕੇ। ਸੋ ਉਹਦੇ ਤੇ ਵੀਡੀਓ ਪਾਵਾਂਗੇ ਪੂਰੀ ਵੀ ਮੁਰੱਬੇਬੰਦੀ ਕਿਵੇਂ ਹੋਈ, ਉਹ ਵੀ ਡਿਟੇਲ ਨਾਲ ਪਾਵਾਂਗੇ ਵੀਡੀਓ ਪੂਰੀ ਤੁਹਾਨੂੰ। ਔਰ ਇਸ ਤੋਂ ਅੱਗੇ ਅਕਸ ਸ਼ਜਰਾ, ਅਕਸ ਸ਼ਜਰਾ ਜਿਹੜਾ ਪਟਵਾਰੀ ਸਾਹਿਬ ਕੋਲੇ ਹੁੰਦਾ ਜਿਹੜਾ, ਉਹ ਜਾਣੀ ਜੀ ਮਸਾਵੀ ਦਾ ਅਕਸ, ਮਸਾਵੀ ਦਾ ਅਕਸ ਉਹ ਕੱਪੜੇ ਦੇ ਉੱਪਰ ਕੀਤਾ ਹੁੰਦਾ, ਲੱਠਾ ਵੀ ਉਹਨੂੰ ਕਹਿ ਦਿੰਦੇ ਆ। ਜਿਹੜਾ ਹੈਗਾ ਲੱਠੇ ਤੇ ਜ਼ਮੀਨ ਦਾ ਨਕਸ਼ਾ, ਮਸਾਵੀ ਦਾ ਤੇ ਇਹਦਾ ਅਕਸ ਸ਼ਜਰੇ ਦਾ ਫਰਕ ਹੁੰਦਾ, ਇਹ ਲੱਠੇ ਤੇ ਹੁੰਦਾ ਔਰ ਇਹ ਕਾਗਜ਼ ਤੇ ਹੁੰਦਾ। ਕਾਗਜ਼ ਤੇ ਬਣੀ ਹੁੰਦੀ ਮਸਾਵੀ, ਉਹ ਮੁਰੱਬੇਬੰਦੀ ਵੇਲੇ ਦੀ ਰਿਕਾਰਡ ਹੈ। ਔਰ ਵਸੀਕਾ ਆਪਾਂ ਆਮ ਤੌਰ ਤੇ ਸੁਣਦੇ ਹਾਂ ਵੀ ਵਸੀਕਾ ਨਵੀਸ, ਅਰਜੀ ਨਵੀਸ। ਸੋ ਵਸੀਕਾ ਰਜਿਸਟਰੀ ਨੂੰ ਕਹਿੰਦੇ ਆ ਵੀ ਵਸੀਕੇ ਦਾ ਮਤਲਬ ਰਜਿਸਟਰੀ, ਵਸੀਕਾ ਨਵੀਸ ਉਰਦੂ ਫਾਰਸੀ ਦਾ ਸ਼ਬਦ ਹੈ ਵੀ ਰਜਿਸਟਰੀ ਲਿਖਣ ਵਾਲਾ, ਜਿਹੜਾ ਰਜਿਸਟਰੀ ਲਿਖਣ ਵਾਲਾ ਕੰਪੀਟੈਂਟ ਅਥਾਰਟੀ ਜਿਹੜੀ ਕਾਇਮ ਕੀਤੀ ਗਈ ਹੈ ਜੇ ਰੈਵਨਿਊ ਡਿਪਾਰਟਮੈਂਟ ਪੰਜਾਬ ਵੱਲੋਂ। ਸੋ ਉਹਨਾਂ ਨੂੰ ਬਕਾਇਦਾ ਡੀਡ ਰਾਈਟਰ ਨੂੰ ਲਾਇਸੈਂਸ ਮਿਲਦਾ ਲਿਖਣ ਦਾ, ਕਿਉਂਕਿ ਲੋਕ ਅਨਪੜ੍ਹ ਹੁੰਦੇ ਆ, ਉਹਨਾਂ ਕੋਲੇ ਆਉਂਦੇ ਆ ਔਰ ਉਹਨਾਂ ਨੇ ਅਨਪੜ੍ਹ ਲੋਕਾਂ ਦਾ ਸਹੀ ਕੰਮ ਕਰਕੇ ਦੇਣਾ ਹੁੰਦਾ, ਇਸ ਕਰਕੇ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਂਦਾ। ਸੋ ਜਮ੍ਹਾਂਬੰਦੀ, ਜਮ੍ਹਾਂਬੰਦੀ ਰਜਿਸਟਰ ਜ਼ਮੀਨ ਮਾਲਕੀ, ਜਮ੍ਹਾਂਬੰਦੀ ਜਿਹੜਾ ਮਾਲਕਾਂ ਦੇ ਹੱਕਾਂ ਦਾ ਜਿਹੜਾ ਰਜਿਸਟਰ ਹੁੰਦਾ ਉਹਨੂੰ ਜਮ੍ਹਾਂਬੰਦੀ ਕਹਿੰਦੇ ਆ। ਸੋ ਅੱਗੇ ਗਿਰਦਾਵਰੀ, ਤੁਸੀਂ ਬਹੁਤ ਵਾਰੀ ਲੁਆਈ ਹੋਊ ਪਟਵਾਰੀ ਸਾਹਿਬ ਤੋਂ। ਗਿਰਦਾਵਰੀ ਰਜਿਸਟਰ ਜਿਹੜਾ ਇਹ 'ਚ ਫਸਲਾਂ ਦਾ ਅੰਦਰਾਜ ਹੁੰਦਾ, ਬਾਕੀ ਸਾਰਾ ਪਹਿਲੇ ਖਾਨੇ ਸਾਰੇ ਜਮ੍ਹਾਂਬੰਦੀ ਵਾਲੇ ਹੁੰਦੇ ਆ, ਪਰੰਤੂ ਇਹ 'ਚ ਜਿਹੜਾ ਵਾਧਾ ਹੁੰਦਾ ਇਹਦੀ ਖਾਸੀਅਤ ਹੈ ਉੱਥੇ ਫਸਲ ਲਿਖੀ ਜਾਂਦੀ, ਝੋਨਾ ਜਿਹੜਾ ਹੈਗਾ ਸਾਉਣੀ ਦੀ ਫਸਲ ਹੈ ਔਰ ਹਾੜ੍ਹੀ ਦੀ ਫਸਲ ਜਿਵੇਂ ਕਣਕ ਬੀਜੀ ਜਾਂਦੀ ਹੈ ਜਾਂ ਹੋਰ ਫਸਲਾਂ ਬੀਜੀਆਂ ਜਾਂਦੀਆਂ, ਉਹ ਇਹਦੇ ਵਿੱਚ ਅੰਦਰਾਜ ਹੁੰਦਾ ਹੈ। ਬਦਰ, ਸੋ ਇੱਕ ਬਦਰ ਜਿਹੜਾ, ਬਦਰ ਦਾ ਮਤਲਬ ਹੈ ਗਲਤੀ, ਜ਼ਮੀਨੀ ਅੰਦਰਾਜ ਵਿੱਚ ਗਲਤੀ, ਕਿਸੇ ਵੀ ਜ਼ਮੀਨ ਦੇ ਰਿਕਾਰਡ ਵਿੱਚ ਕੋਈ ਗਲਤੀ ਹੋਵੇ ਉਹਨੂੰ ਬਦਰ ਕਹਿੰਦੇ ਆ। ਜਿਵੇਂ ਆਪਾਂ ਕਾਨੂੰਗੋ ਸਾਹਿਬਾਨ ਜਦੋਂ ਪੜਤਾਲ ਕਰਦੇ ਆ ਜਮ੍ਹਾਂਬੰਦੀ ਦੀ, ਮੇਰੀ ਉਹ ਵੀਡੀਓ ਵੇਖ ਲਓ ਜਮ੍ਹਾਂਬੰਦੀ ਕਿਵੇਂ ਬਣਾਈ। ਸੋ ਉਹਦੇ ਜਿੰਨੀਆਂ ਬਦਰਾਂ ਕੱਢਦੇ ਉਹ, ਜਿੰਨੀ ਬਦਰਾਂ ਦਾ ਮਤਲਬ ਜਿੰਨੀਆਂ ਗਲਤੀਆਂ ਕੱਢਦੇ ਆ, ਉਹ ਲਿਖਦੇ ਵੀ ਇਹਦੇ ਵਿੱਚ ਠੀਕ ਕਰਨ ਦੀ ਲੋੜ ਹੈ, ਤਾਂ ਜਿਹੜੇ ਪਟਵਾਰੀ ਸਾਹਿਬਾਨ ਲਿਖਦੇ ਵੀ ਦਰੁਸਤ ਕੀਤਾ ਗਿਆ। ਸੋ ਇਹਨੂੰ ਬਦਰ ਕਹਿੰਦੇ ਆ। ਇੱਕ ਫਰਦ ਬਦਰ ਹੁੰਦੀ ਹੈ, ਰਿਕਾਰਡ ਦੇ ਵਿੱਚ ਕੋਈ ਵੀ ਜਿਹੜੀ ਗਲਤੀ ਹੋ ਜੇ, ਜਿਹੜੀ ਪਿੱਛੇ ਰਿਕਾਰਡ 'ਚ ਸਹੀ ਹੋਵੇ, ਉਹ ਫਰਦ ਬਦਰ। ਪੰਜਾਬ ਲੈਂਡ ਰਿਕਾਰਡ ਮੈਨੂਅਲ ਦਾ ਪੈਰਾ 7.29, ਇਹਦੀ ਇੱਕ ਵੱਖਰੀ ਵੀਡੀਓ ਪਾਈ ਹੈ, ਮਾਲ ਮਹਿਕਮੇ ਦਾ ਸਭ ਤੋਂ ਵੱਡਾ ਹਥਿਆਰ ਫਰਦ ਬਦਰ, ਉਹ ਵੀ ਜ਼ਰੂਰ ਵੇਖਿਓ। ਸੋ ਰਪਟ ਮਸ਼ਕੂਕੀ, ਉਹ ਸਾਨੂੰ ਬਹੁਤ ਸਾਰੇ ਸੱਜਣਾਂ ਨੇ ਸਵਾਲ ਕੀਤਾ ਕਿ ਪਟਵਾਰੀ ਸਾਹਿਬਾਨ ਵੱਲੋਂ 8 ਨੰਬਰ ਖਾਨਾ ਕੈਫੀਅਤ ਵਿਸ਼ੇਸ਼ ਕਥਨ 'ਚ ਜਿਹੜਾ ਰਪਟ ਮਸ਼ਕੂਕੀ ਪਾਈ ਜਾਂਦੀ ਹੈ, ਇਹ ਰਪਟ ਮਸ਼ਕੂਕੀ ਕਿਸੇ ਵੀ ਅੰਦਰਾਜ ਨੂੰ ਮਤਲਬ ਇਹਨੂੰ ਠੀਕ ਦੱਸਿਆ ਜਾਂਦਾ ਵੀ ਇਹ ਜਿਹੜੀ ਮਸ਼ਕੂਕੀ ਕਿਸੇ ਨੂੰ ਸ਼ੱਕ ਲੱਗਿਆ, ਗਲਤੀ ਲੱਗੀ, ਸੋ ਉਹ ਮਸ਼ਕੂਕੀ ਨੂੰ ਠੀਕ ਕੀਤਾ ਗਈ ਜਾਂਦੀ। ਉਹਦਾ ਮਤਲਬ ਹੁੰਦਾ ਰਪਟ ਮਸ਼ਕੂਕੀ ਪਈ ਹੋਵੇ, ਉਹਦਾ ਮਤਲਬ ਤੁਹਾਡਾ ਰਿਕਾਰਡ ਸਹੀ ਹੈ, ਤੁਹਾਡਾ ਰਿਕਾਰਡ ਪਟਵਾਰੀ ਸਾਹਿਬ ਨੇ ਸਹੀ ਕਰਤਾ, ਇਹਦਾ ਮਤਲਬ ਇਹ ਹੁੰਦਾ। ਰਹਿਣ ਜ਼ਮੀਨ, ਰਹਿਣ ਕਹਿੰਦੇ ਵੀ ਜ਼ਮੀਨ ਗਹਿਣੇ ਕਰਨ ਵਾਲੇ ਬੰਦੇ ਨੂੰ ਰਹਿਣ, ਕੋਈ ਮਤਲਬ ਜ਼ਮੀਨ ਗਹਿਣੇ ਕਰਨਾ, ਰਹਿਣ, ਰਹਿਣ ਜ਼ਮੀਨ ਗਹਿਣੇ ਕਰਨਾ। ਔਰ ਜੇ ਰਾਰੇ ਨੂੰ ਕੰਨਾ, ਹਾਹੇ ਨੂੰ ਸਿਹਾਰੀ ਲਾ ਦਈਏ, ਰਾਹਨ, ਰਾਹਨ ਜ਼ਮੀਨ ਗਹਿਣੇ ਕਰਨ ਵਾਲਾ, ਰਹਿਣ ਜ਼ਮੀਨ ਗਹਿਣੇ ਕਰਨੀ, ਰਾਹਨ ਜ਼ਮੀਨ ਗਹਿਣੇ ਕਰਨ ਵਾਲਾ। ਇਸ ਤੋਂ ਅੱਗੇ ਆਉਂਦਾ ਹੈ ਜਿਹੜਾ ਹੈਗਾ ਹੱਕ ਸ਼ੁਫਾ, ਇਹ ਰਾਹਨ ਜਿਵੇਂ ਇਹਦੇ ਨਾਲ ਜੁੜਿਆ ਹੈ ਮੁਰਤਨ, ਮੁਰਤਨ ਜ਼ਮੀਨ ਗਹਿਣੇ ਲੈਣ ਵਾਲਾ ਹੁੰਦਾ। ਇਹ ਜਿਹੜਾ ਰਾਹਨ ਹੁੰਦਾ ਉੱਥੇ ਲਿਖਿਆ ਹੁੰਦਾ ਅਕਬਰ ਸਿੰਘ ਰਾਹਨ, ਅੱਗੇ ਸੁਲੱਖਣ ਸਿੰਘ ਮੁਰਤਨ, ਗਹਿਣੇ ਲੈਣ ਵਾਲਾ, ਇਹ ਇੰਦਰਾਜ ਹੁੰਦਾ ਇੰਤਕਾਲ ਦੇ ਵਿੱਚ। ਹੱਕ ਸ਼ੁਫਾ, ਸੋ ਪੁਰਾਣੇ ਮੁਰੱਬੇਬੰਦੀ ਵੇਲੇ ਉਦੋਂ, ਹੁਣ ਤਾਂ ਹੱਕ ਸ਼ੁਫਾ ਬੰਦ ਹੋ ਗਿਆ, ਬਹੁਤ ਸਾਲ ਹੋ ਗਏ, ਲਗਭਗ 35 ਸਾਲ ਦੇ ਲਗਭਗ 40 ਸਾਲ ਹੋ ਗਏ ਬੰਦ ਹੋਏ ਨੂੰ। ਸੋ ਹੱਕ ਸ਼ੁਫਾ ਜਿਹੜਾ ਜ਼ਮੀਨ ਖਰੀਦਣ ਦਾ ਪਹਿਲਾ ਹੱਕ, ਵੀ ਇਹ ਕੀ ਸ਼ੈ ਹੁੰਦੀ ਹੱਕ ਸ਼ੁਫਾ? ਇਹ ਜ਼ਮੀਨ ਜਦੋਂ ਖਰੀਦਣ ਦਾ ਪਹਿਲਾ ਹੱਕ ਜਿਹੜਾ ਹੁੰਦਾ ਸੀ, ਉਹ ਉਸ ਨੂੰ ਹੱਕ ਸ਼ੁਫਾ ਕਿਹਾ ਜਾਂਦਾ ਸੀ। ਆਪਾਂ ਕਿਤੋਂ ਵੀ ਜਿਹੜੀ ਮਤਲਬ ਆਪਦੇ ਵਾਰਸਾਂ ਚੋਂ ਖਰੀਦਣੀ ਹੈ ਔਰ ਉਹ 'ਤੇ ਜਿਹੜਾ ਪਹਿਲਾ ਹੱਕ ਜਿਹੜਾ ਹੱਕ ਸ਼ੁਫਾ ਦਾ ਬਣਦਾ ਸੀ, ਉਹ ਮਾਨਯੋਗ ਅਦਾਲਤਾਂ ਔਰ ਜਿਹੜੇ ਮਹਿਕਮਾ ਮਾਲ ਇਹ ਨਿਰਧਾਰਤ ਕਰਦਾ ਸੀ, ਮਤਲਬ ਵੀ ਹੱਕ ਸ਼ੁਫਾ ਪਹਿਲਾ ਹੱਕ ਜ਼ਮੀਨ ਖਰੀਦਣ ਦਾ ਕਿਹਦਾ ਬਣਦਾ। ਸੋ ਤਕਸੀਮ ਜਿਹੜੀ ਹੈ, ਤਕਸੀਮ ਉਰਦੂ ਫਾਰਸੀ 'ਚ ਕਹਿੰਦੇ ਆ ਪਾਰਟੀਸ਼ਨ, ਜਿਵੇਂ ਆਪਾਂ ਜਿਹਨੂੰ ਵੰਡ ਕਹਿੰਦੇ, ਆਪਣੀ ਵੀਡੀਓ ਵੀ ਪਾਈ ਹੈ ਤਕਸੀਮ ਤੇ, ਉਹ ਵੀ ਵੇਖਿਓ ਧਿਆਨ ਨਾਲ। ਜ਼ਮੀਨ ਦੀ ਵੰਡ ਕਰਨੀ, ਇਹਨੂੰ ਤਕਸੀਮ ਸ਼ਬਦ ਵਰਤਿਆ ਜਾਂਦਾ। ਇੱਕ ਤਨਬੀਅਤਨਾਮਾ, ਤਨਬੀਅਤਨਾਮਾ ਦਾ ਮਤਲਬ ਹੈ ਮੁਤਬੰਨਾਨਾਮਾ। ਕਿਸੇ ਦੇ ਬੱਚਾ ਨਹੀਂ ਹੁੰਦਾ ਤਾਂ ਆਪਾਂ ਕਹਿੰਦੇ ਵੀ ਤੂੰ ਤਨਬੀਅਤਨਾਮਾ ਕਰਵਾ ਲਾ, ਅਰਜੀ ਨਵੀਸ ਨੂੰ ਕਹਿੰਦਾ, ਪਰ ਉਹਨੂੰ ਪਤਾ ਨਹੀਂ ਲੱਗਦਾ। ਸੋ ਇਹ ਆਪਾਂ ਸ਼ਬਦ ਸਿੱਖਣੇ ਆ। ਉਹ ਕਹਿੰਦਾ ਮੁਤਬੰਨਾਨਾਮਾ ਕਰਵਾ ਲਓ, ਤੁਸੀਂ ਆਪਣੇ ਪੁੱਤਰ ਦਾ ਮੁਤਬੰਨਾਨਾਮਾ ਕਰਾ ਲਓ, ਫਿਰ ਤੁਹਾਡੇ ਨਾਲ ਜਿਹੜੀ ਵਿਰਾਸਤ ਗਾਂਹ ਇੰਤਕਾਲ ਜਿਹੜੇ ਚੜ੍ਹਨਗੇ ਉਹ 'ਚ ਸੁਖਾਲਾ ਰਹੇਗਾ, ਕਿਸੇ ਵੀ ਕਾਨੂੰਨੀ ਵਾਰਸਾਂ ਦਾ ਕੋਈ ਰੌਲਾ ਨਹੀਂ ਰਹੇਗਾ। ਸੋ ਆੜ ਰਹਿਣ, ਆੜ ਰਹਿਣ ਮਤਲਬ ਆਪਾਂ ਕੋਈ ਵੀ ਲੋਨ ਚੱਕਦੇ ਹਾਂ ਕਿਸੇ ਤੋਂ, ਬੈਂਕ ਤੋਂ, ਤਾਂ ਆੜ ਦਾ ਮਤਲਬ ਆੜ ਰਹਿਣ ਵੀ ਉਹਦਾ ਸ਼ਬਦ ਨਾਲ ਉਰਦੂ ਫਾਰਸੀ ਦਾ ਲਾ ਕੇ ਬਣਾਤਾ ਵੀ ਬਿਨਾਂ ਕਬਜ਼ੇ ਤੋਂ ਉਸ ਬੈਂਕ ਕੋਲੇ, ਉਸ ਅਦਾਰੇ ਕੋਲੇ, ਕੋਈ ਵੀ ਅਦਾਰਾ ਉਹਦੇ ਕੋਲੇ ਮਤਲਬ ਆੜ ਰਹਿਣ ਰਹੇਗੀ, ਜਾਂ ਕਿਸੇ ਵਿਅਕਤੀ ਦੀ ਆਪਦੀ ਪਰਸਨਲ ਕੋਈ ਫਾਈਨਾਂਸ ਹੈ, ਕੋਈ ਬੈਂਕ ਬਣਾਈ ਹੈ, ਸੋ ਉਹਦੇ ਕੋਲੇ ਵੀ ਐਵੇਂ ਆੜ ਰਹਿਣ ਦਾ ਮਤਲਬ ਇੰਤਕਾਲ ਹੋਊਗਾ। ਸੋ ਜੁਮਲਾ ਮੁਸ਼ਤਰਕਾ ਮਾਲਕਾਨ ਹਸਬ ਰਸਦ ਖੇਵਟ, ਇਹ ਬਹੁਤ ਇੰਪੋਰਟੈਂਟ ਹੈ ਇਹ ਵਾਲਾ ਜੁਮਲਾ ਮੁਸ਼ਤਰਕਾ ਮਾਲਕਾਨ ਹਸਬ ਰਸਦ ਖੇਵਟ। ਇਹ ਆਮ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕੀ ਇਹਦਾ ਮਤਲਬ ਹੈ। ਇਹਦਾ ਮਤਲਬ ਹੈ ਵੀ ਕੋਈ ਵੀ ਪਿੰਡ ਦੇ ਵਿੱਚ ਸ਼ਾਮਲਾਟ ਜ਼ਮੀਨਾਂ ਹੁੰਦੀਆਂ, ਕਈ ਵਾਰੀ ਨਾਲ ਲਿਖ ਦਿੰਦੇ ਆ ਸ਼ਾਮਲਾਟ ਜੁਮਲਾ ਮੁਸ਼ਤਰਕਾ ਮਾਲਕਾਨ ਹਸਬ ਰਸਦ ਖੇਵਟ। ਸੋ ਉਹਦਾ ਮਤਲਬ ਹੁੰਦਾ ਉਹ ਸ਼ਾਮਲਾਟ ਦੇ ਵਿੱਚ ਮਾਲਕਾਂ ਦੀ ਸਾਂਝੀ ਥਾਂ, ਜਿਸ ਵਿੱਚ ਖੇਵਟਾਂ ਦੇ ਰਕਬੇ ਉਹਨਾਂ ਦੀ ਹਿੱਸੇ ਦੇ ਅਨੁਪਾਤ ਦੇ ਹਿਸਾਬ ਨਾਲ ਵਿਖਾਏ ਹੁੰਦੇ ਆ। ਜੇਕਰ ਸ਼ਾਮਲਾਟ ਨਹੀਂ ਲਿਖਿਆ, ਜੁਮਲਾ ਮੁਸ਼ਤਰਕਾ ਮਾਲਕਾਨ ਹਸਬ ਰਸਦ ਖੇਵਟ ਲਿਖਿਆ, ਤਾਂ ਉਹ ਜਿੰਨੇ ਮਾਲਕਾਂ ਦੇ ਪੱਤੀ ਦੇ ਵਿੱਚ ਹੈ ਜਾਂ ਉਹਨਾਂ ਮਾਲਕਾਂ ਦੇ, ਫਰਜ਼ ਕਰ ਲਓ ਛੋਟਾ ਪਿੰਡ ਹੈ, ਤਾਂ ਉਹ ਸਾਰੇ ਮਾਲਕਾਂ ਦਾ ਜਿੰਨਾ ਜਿੰਨਾ ਉਹਨਾਂ ਦਾ ਜਮਾਬੰਦੀ 'ਚ ਹਿੱਸਾ ਹੈ, ਉਹ ਉਸ ਅਨੁਪਾਤ ਦੇ ਹਿਸਾਬ ਨਾਲ ਇਹਦੇ 'ਚ ਹਿੱਸਾ ਹੋਊਗਾ। ਔਰ ਮਨਕੂਲਾ ਜਾਇਦਾਦ, ਇੱਕ ਤੁਸੀਂ ਸੁਣਿਆ ਹੋਊਗਾ ਮਨਕੂਲਾ 'ਚ ਜਦੋਂ ਮਾਨਯੋਗ ਅਰਜੀ ਨਵੀਸ ਜਦੋਂ ਟਾਈਪ ਕਰਦੇ ਆ ਆਪਣੀ ਵਸੀਅਤ, ਤਾਂ ਉਹ 'ਚ ਲਿਖਦੇ ਮਨਕੂਲਾ ਗੈਰ ਮਨਕੂਲਾ ਜਾਇਦਾਦ ਦਾ ਵਾਰਸ ਹੋਵੇਗਾ। ਉਹਦਾ ਮਤਲਬ ਹੁੰਦਾ ਮਨਕੂਲਾ ਚੱਲ ਜਾਇਦਾਦ। ਚੱਲ ਜਾਇਦਾਦ ਇਹ ਹੁੰਦੀ ਮੋਟਰਸਾਈਕਲ, ਸਕੂਟਰ, ਕਾਰ, ਕੈਮਰਾ, ਆਪਣਾ ਦੂਸਰੀ ਚੀਜ਼ ਜਿਹੜੀ ਹੈਗੀ, ਜਿਹੜੀ ਚੱਲ ਕੇ ਕਿਤੇ ਜਾ ਸਕਦੀ ਹੈ, ਜਿਹੜੀ ਮੂਵ ਹੋ ਸਕਦੀ ਹੈ, ਜਿਹੜੀ ਅਚਲ ਜਾਇਦਾਦ ਇਹ ਜ਼ਮੀਨ ਨੂੰ ਕਹਿੰਦੇ ਆ, ਘਰ ਨੂੰ ਕਹਿੰਦੇ ਆਪਣੇ ਨੂੰ, ਉਹ ਕਿਤੇ ਵੀ ਬਦਲ ਕੇ ਨਹੀਂ ਜਾ ਸਕਦਾ। ਹੁਣ ਤਾਂ ਖੈਰ ਘਰਾਂ ਦੇ ਵੀ ਉਹਨਾਂ ਨੇ, ਵਿਗਿਆਨੀਆਂ ਨੇ ਇਸ ਤਰ੍ਹਾਂ ਦਾ ਬਣਾਤਾ ਸਿਸਟਮ ਕਿ ਉਹਨਾਂ ਦੇ ਥੱਲੇ ਟਾਇਰ ਲਾ ਕੇ, ਪਹੀਏ ਲਾ ਕੇ, ਬੈਰਿੰਗ ਲਾ ਕੇ ਘਰ ਵੀ ਚੱਲਦੇ ਫਿਰਦੇ ਕਰਤੇ ਆ। ਪਰ ਜਿਹੜੀ ਜ਼ਮੀਨ ਹੈ, ਇਹ ਇਮੂਵੇਬਲ ਪ੍ਰਾਪਰਟੀ ਹੈ, ਅਚਲ ਜਾਇਦਾਦ ਕਹਿੰਦੇ ਇਹਨੂੰ, ਜਿਹੜੀ ਦੁਨੀਆ ਤੇ ਉਸੇ ਥਾਂ ਤੇ ਰਹਿੰਦੀ ਹੈ ਹਮੇਸ਼ਾ ਵਾਸਤੇ। ਸੋ ਇਹਨੂੰ ਮਨਕੂਲਾ ਜਾਇਦਾਦ ਕਹਿੰਦੇ ਚੱਲ ਜਾਇਦਾਦ ਨੂੰ, ਗੈਰ ਮਨਕੂਲਾ ਜਾਇਦਾਦ ਅਚਲ ਜਾਇਦਾਦ। ਸੋ ਅੱਗੇ ਤਮਲੀਕਨਾਮਾ। ਤਮਲੀਕਨਾਮਾ ਹੁੰਦਾ ਆਪਾਂ ਨੂੰ ਕਹਿੰਦੇ ਵੀ ਆਪਾਂ ਤਮਲੀਕਨਾਮਾ ਕਰ ਲਓ, ਉਹਦਾ ਮਤਲਬ ਸਮਝੌਤਾ। ਤੁਸੀਂ ਕਿਸੇ ਬੰਦੇ ਨਾਲ ਵੀ ਕੋਈ ਐਗਰੀਮੈਂਟ ਕਰਦੇ ਆ, ਕੋਈ ਸਮਝੌਤਾ ਕਰਦੇ ਆ ਤੁਸੀਂ ਉਹਦੇ ਨਾਲ, ਤੁਸੀਂ ਉਸ ਐਗਰੀਮੈਂਟ ਨੂੰ ਮਤਲਬ ਆਪਾਂ ਤਮਲੀਕਨਾਮਾ ਵੀ ਕਹਿੰਦੇ ਉਰਦੂ ਫਾਰਸੀ ਦੇ ਸ਼ਬਦਾਂ 'ਚ। ਤਰਮੀਮ, ਆਪਾਂ ਕਹਿੰਦੇ ਨਕਸ਼ਾ ਤਰਮੀਮੀ, ਜਦੋਂ ਨਕਸ਼ਾ ਬਣ ਕੇ ਜਾਂਦੇ, ਤਕਸੀਮ ਦੇ ਨਕਸ਼ਿਆਂ 'ਚ ਮੈਂ ਦੱਸਿਆ। ਸੋ ਨਕਸ਼ਾ ਊੜਾ ਜਾਂਦਾ, ਆੜਾ ਜਾਂਦਾ, ਈਡੀ ਬਣ ਕੇ ਜਾਂਦਾ, ਈਡੀ ਗਵਰਨਮੈਂਟ ਵੱਲੋਂ ਵੈਸੇ ਬੰਦ ਕਰ ਦਿੱਤਾ ਗਿਆ। ਔਰ ਉੱਥੇ ਜੇ ਕੋਈ ਉਸ ਨਕਸ਼ੇ 'ਚ ਗਲਤੀ ਹੋਵੇ, ਮਾਨਯੋਗ ਵਕੀਲ ਸਾਹਿਬ ਵੱਲੋਂ ਕੋਈ ਗਲਤੀ ਲਾਈ ਜਾਵੇ ਵੀ ਇਹ ਸਾਡਾ ਨਕਸ਼ਾ ਗਲਤ ਬਣਿਆ ਜੀ, ਖਾਲ ਪਈਆਂ ਦੀ ਕਾਟ ਵੱਧ ਘੱਟ ਲੱਗੀ ਹੈ, ਮਾਲਕ ਦਾ ਹਿੱਸੇ 'ਚ ਫਰਕ ਹੈ, ਜਾਂ ਮਤਲਬ ਤਤਿੰਮਾ ਹੋਰ ਥਾਂ ਕੱਟਿਆ ਗਿਆ, ਸੋ ਉਦੋਂ ਫਿਰ ਉਹ ਮਾਨਯੋਗ ਡੀਆਰਓ ਸਾਹਿਬ, ਜੇ ਐਨਆਰਆਈ ਕੇਸ ਹੈ ਤਾਂ ਡੀਆਰਓ ਸਾਹਿਬ ਜਿਹੜੇ ਉਹ ਪਿੱਛੇ ਮੋੜਨਗੇ ਤੇ ਉਹਨੂੰ ਕਹੇ ਉੱਥੇ ਲਿਖਣਗੇ ਵੀ ਨਕਸ਼ਾ ਤਰਮੀਮੀ ਬਣ ਕੇ ਦੁਬਾਰਾ ਪੇਸ਼ ਹੋਵੇ। ਜੇਕਰ ਤਹਿਸੀਲਦਾਰ ਸਾਹਿਬ ਕੋਲੇ ਤਾਂ ਸਹਾਇਕ ਕਲੈਕਟਰ ਦਰਜਾ ਪਹਿਲਾ ਦੀ ਪਾਵਰ ਵਰਤ ਕੇ ਤਹਿਸੀਲਦਾਰ ਸਾਹਿਬ ਵੀ ਐਵੇਂ ਮੋੜਨਗੇ ਕਿ ਨਕਸ਼ਾ ਤਰਮੀਮੀ ਵੀ ਸੋਧ ਵਾਲਾ ਨਕਸ਼ਾ ਪੇਸ਼ ਕੀਤਾ ਜਾਵੇ। ਸੋ ਦਸਤਬਰਦਾਰੀਨਾਮਾ, ਅਖੀਰ ਦੇ ਵਿੱਚ ਆਪਾਂ ਆ ਗਏ ਹਾਂ, ਦਸਤਬਰਦਾਰੀਨਾਮਾ ਹੱਕ ਛੱਡਣ ਬਾਰੇ ਲਿਖਤ। ਸੋ ਜਿਹੜੀ ਕਿਸੇ ਬੰਦੇ ਨੇ ਵੀ ਆਪਦਾ ਜ਼ਮੀਨ ਦਾ ਹੱਕ ਛੱਡਣਾ ਹੋਵੇ ਤਾਂ ਉਹ ਆਪਾਂ ਲਿਖਤ ਕਰ ਸਕਦੇ ਹਾਂ। ਦਸਤਬਰਦਾਰੀਨਾਮਾ ਦੀ ਲਿਖਤ ਹੁੰਦੀ, ਰਜਿਸਟਰਡ ਹੁੰਦੀ ਹੈ। ਆਪਾਂ ਆਪਦਾ ਹੱਕ ਛੱਡ ਦਿੰਦੇ ਵੀ ਮੈਂ ਆਪਦਾ ਹਿੱਸਾ ਇਹ ਚੋਂ ਨਹੀਂ ਲੈਣਾ ਚਾਹੁੰਦਾ, ਸੋ ਉਹਨੂੰ ਦਸਤਬਰਦਾਰੀਨਾਮਾ ਕਹਿੰਦੇ ਆ। ਔਰ ਮਖਸੂਸ ਨੰਬਰ, ਆਪਾਂ ਕਹਿੰਦੇ ਮੈਂ ਖਾਸ ਨੰਬਰ ਚੁਣ ਕੇ ਲੈ ਲਏ, ਮਖਸੂਸ ਨੰਬਰ ਖਸਰਾ ਕਿਤੇ ਲਿਖਿਆ ਹੁੰਦਾ, ਤੁਸੀਂ ਪੜ੍ਹਦੇ ਆ, ਤੁਹਾਨੂੰ ਸਮਝ ਨਹੀਂ ਲੱਗਦੀ, ਬਹੁਤ ਸਾਰੇ ਲਾਈਵ ਦੇ ਵਿੱਚ ਵੀ ਸਵਾਲ ਪੁੱਛੇ ਸੀ। ਸੋ ਉੱਥੇ ਮਖਸੂਸ ਨੰਬਰ ਦਾ ਮਤਲਬ ਖਾਸ ਨੰਬਰ। ਔਰ ਗੈਰ ਮਰੂਸੀ, ਗੈਰ ਮਰੂਸੀ ਬਹੁਤ ਸ਼ਬਦ ਆਉਂਦਾ, ਇਹ ਕੱਚਾ ਮਜਾਰਾ ਹੁੰਦਾ ਗੈਰ ਮਰੂਸੀ ਜਿਹੜਾ, ਇਹ ਬਹੁਤ ਇੰਪੋਰਟੈਂਟ ਸ਼ਬਦ ਹੈ। ਸੋ ਕੱਚਾ ਮਜਾਰਾ ਇਹ ਨਜਾਇਜ਼ ਕਬਜ਼ਾ ਵੀ ਕਾਬਜ਼ ਕਹਿੰਦੇ ਇਹਨੂੰ। ਜਿਹੜਾ ਗੈਰ ਮਰੂਸੀ ਹੁੰਦਾ ਉਹ ਨਜਾਇਜ਼ ਕਾਬਜ਼ ਹੁੰਦਾ ਔਰ ਇਹ ਜਮ੍ਹਾਂਬੰਦੀ ਦੇ ਵਿੱਚ ਮਾਲਕੀ ਖਾਨੇ 'ਚ ਨਹੀਂ ਆ ਸਕਦਾ, ਇਹ ਜ਼ਮੀਨ ਨੂੰ ਵੇਚ ਨਹੀਂ ਸਕਦਾ, ਲੋਨ ਨਹੀਂ ਲੈ ਸਕਦਾ। ਔਰ ਇੱਕ ਹੁੰਦਾ ਮਰੂਸੀ। ਮਰੂਸੀ ਹੁੰਦੇ ਪੱਕੇ ਮਜਾਰੇ, ਪੱਕੇ ਮਜਾਰੇ ਜਿਨ੍ਹਾਂ ਨੂੰ ਮਾਲਕੀ ਹੱਕ ਮੁਰੱਬੇਬੰਦੀ ਵੇਲੇ ਦਿੱਤੇ ਗਏ ਆ। ਜੇ ਕੋਈ ਮਰੂਸੀ ਅਜੇ ਵੀ ਰਹਿੰਦਾ ਹੈ ਕਿਤੇ ਪੰਜਾਬ ਦੇ ਵਿੱਚ ਤਾਂ ਉਹ ਆਪਦਾ ਅੰਤਕਾੜ ਆ ਤੇ ਆਪਦੀ ਜਿਹੜੀ ਅਲਾਟਮੈਂਟ ਦਾ ਨਾਲ ਲਾ ਕੇ ਉਹ ਪੰਜਾਬ ਸਰਕਾਰ ਤੋਂ ਜ਼ਮੀਨ ਆਪਦੇ ਨਾਂ ਕਰਵਾ ਸਕਦਾ, ਨਿਯਮਾਂ ਮੁਤਾਬਕ ਜਿਹੜੇ ਪੰਜਾਬ ਸਰਕਾਰ ਦੇ ਨਿਯਮ ਨੇ। ਸੋ ਰਫਾਏ ਆਮ ਇੱਕ ਪੁੱਛਿਆ ਸੀ ਵੀ ਰਫਾਏ ਆਮ ਜਿਹੜੇ ਆਮ ਵਰਤੋਂ ਜੋ ਹਰ ਇੱਕ ਦੀ ਵਰਤੋਂ ਵਾਲੀ, ਵੀ ਹਰ ਬੰਦੇ ਦੇ ਵਰਤੋਂ ਚ ਆਉਣ ਵਾਲੀ ਚੀਜ਼ ਹੋਵੇ ਕੋਈ, ਜਿਵੇਂ ਹੱਡਾ ਰੋੜੀ ਹੋਈ ਜਾਂ ਕੋਈ ਮਤਲਬ ਸਾਂਝੀ ਛੱਪੜ ਹੋਇਆ ਜਾਂ ਕੋਈ ਹੋਰ ਹੋਇਆ, ਉਹਦੇ ਵਿੱਚ ਸਾਡਾ ਮਹਿਕਮਾ ਬਹੁਤ ਸਾਰੀਆਂ ਜਮ੍ਹਾਂਬੰਦੀਆਂ 'ਚ ਲਿਖਿਆ ਹੁੰਦਾ ਰਫਾਏ ਆਮ। ਸੋ ਉਹਦਾ ਮਤਲਬ ਵੀ ਸਾਰੇ ਲੋਕਾਂ ਦੀ ਵਰਤੋਂ ਵਾਸਤੇ ਹੈ। ਕੋਈ ਵੀ ਉੱਥੇ ਜਿਵੇਂ ਆਪਾਂ ਹੱਡਾ ਰੋੜੀ ਨੂੰ ਵੀ ਇਕੱਠੇ ਸਾਂਝੇ ਵਰਤਦੇ ਹਾਂ, ਛੱਪੜਾਂ ਨੂੰ ਵੀ ਸਾਂਝੇ ਵਰਤਦੇ ਹਾਂ, ਹੋਰ ਵੀ ਜਿਹੜੀਆਂ ਸਾਂਝੀਆਂ ਥਾਵਾਂ ਜਿਹਨਾਂ ਨੂੰ ਸਾਰੇ ਲੋਕ ਵਰਤਦੇ ਆ, ਉਹਨਾਂ ਵਾਸਤੇ ਇਹ ਸ਼ਬਦ ਵਰਤਿਆ ਜਾਂਦਾ ਰਫਾਏ ਆਮ। ਆਖਰ ਦੇ ਵਿੱਚ ਵਾਗੁਜ਼ਾਰ ਕਰਨਾ, ਵਾਗੁਜ਼ਾਰ ਕਰਨਾ ਹੈ ਮੁਕਤ ਕਰਨਾ, ਵਕੇਟ ਕਰਨਾ, ਅੰਗਰੇਜ਼ੀ 'ਚ ਆਪਾਂ ਕਹਿੰਦੇ ਵਕੇਟ ਕਰਨਾ। ਸੋ ਵੀ ਕੋਈ ਵੀ ਆਰਡਰ ਹੈ, ਕਈ ਵਾਰੀ ਮਾਨਯੋਗ ਜੱਜ ਸਾਹਿਬ ਕੁਰਕੀ ਕਰ ਦਿੰਦੇ ਕਿਸੇ ਦੀ, ਕੁਰਕੀ ਤੇ ਵੀ ਇੱਕ ਵੀਡੀਓ ਬਣਾਵਾਂਗੇ ਵੱਖਰੀ, ਕਿਵੇਂ ਹੁੰਦੀ ਹੈ ਨਿਲਾਮੀ, ਕਿਵੇਂ ਹੁੰਦੀ, ਕੀ ਹੁੰਦਾ ਪ੍ਰੋਸੈਸ। ਸੋ ਜਦੋਂ ਮਾਨਯੋਗ ਜੱਜ ਸਾਹਿਬ ਕਿਸੇ ਦੀ ਕੁਰਕੀ ਕਰ ਦਿੰਦੇ ਆ, ਤਾਂ ਜੇਕਰ ਉਹ ਬੰਦਾ ਕਹੇ ਵੀ ਮੇਰੀ ਕੁਰਕੀ ਖੋਲ੍ਹ ਦਿੱਤੀ ਜਾਵੇ, ਮੇਰੀ ਕੁਰਕੀ ਕਰ ਦਿੱਤੀ ਜਾਵੇ, ਤਾਂ ਸਾਡੇ ਮਹਿਕਮੇ ਦੇ ਸ਼ਬਦਾਂ 'ਚ ਪਟਵਾਰੀ ਸਾਹਿਬਾਨ ਰਪਟ ਪਾਉਂਦੇ ਰੋਜ਼ਨਾਮਚਾ ਵਾਕਿਆਤੀ 'ਚ ਕਿ ਮਾਨਯੋਗ ਜੱਜ ਸਾਹਿਬ ਦੇ ਆਰਡਰਾਂ ਦੇ ਮੁਤਾਬਕ ਫੈਸਲਾ ਮਿਤੀ ਇੰਨੀ ਨੂੰ ਅੱਜ ਇਹ ਕੁਰਕੀ ਰਪਟ ਵਾਗੁਜ਼ਾਰ ਕਰ ਦਿੱਤੀ ਗਈ ਹੈ, ਵੀ ਫੱਕ ਕਰ ਦਿੱਤੀ ਗਈ, ਜਿਵੇਂ ਆਪਾਂ ਬੈਂਕ ਦਾ ਲੋਨ ਤਾਰ ਕੇ ਫੱਕ ਕਰ ਦਿੰਦੇ ਹਾਂ। ਸੋ ਬੇਚਿਰਾਗ ਮੌਜਾ, ਜਿਹੜਾ ਆਖਰੀ ਆਪਣੇ ਆ ਗਏ ਸ਼ਬਦ ਬੇਚਿਰਾਗ ਮੌਜਾ। ਬੇਚਿਰਾਗ ਮੌਜਾ ਹੁੰਦਾ ਜਿੱਥੇ ਕੋਈ ਚਿਰਾਗ ਨਾ ਜਗਦਾ ਹੋਵੇ। ਇਹ ਉਰਦੂ ਫਾਰਸੀ ਦੇ ਸ਼ਬਦ ਹੈ, ਜਿਸ ਪਿੰਡ 'ਚ ਕੋਈ ਆਬਾਦੀ ਨਾ ਹੋਵੇ। ਪੰਜਾਬ 'ਚ ਬਹੁਤ ਸਾਰੇ ਇਹੋ ਜਿਹੇ ਪਿੰਡ ਹੈ ਜਿਹੜੇ ਬੇਚਿਰਾਗ ਹੈ, ਮੇਰੇ ਹਲਕੇ 'ਚ ਵੀ ਰਹੇ ਆ 5-10 ਪਿੰਡ 31 ਪਿੰਡਾਂ 'ਚੋਂ। ਸੋ ਉਹ ਬੇਚਿਰਾਗ ਸੀ, ਜਿੱਥੇ ਕੋਈ ਆਬਾਦੀ ਨਹੀਂ ਹੁੰਦੀ, ਉਂਝ ਉਹ ਕੱਟੀ ਮਤਲਬ ਹੁੰਦੀ ਹੈ ਛੋਟੀ ਮੋਟੀ ਆਬਾਦੀ, ਬਟ ਉਹ ਕਈਆਂ 'ਚ ਨਹੀਂ ਕੱਟੀ ਹੁੰਦੀ, ਪੂਰੇ ਰਕਬਾ ਹੁੰਦਾ, ਵਾਹਕ ਰਕਬਾ ਹੁੰਦਾ। ਸੋ ਉਹਨੂੰ ਪਿੰਡ ਦਾ ਇੱਕ ਵੱਖਰਾ ਦਿੱਤਾ ਹੁੰਦਾ ਨਾਂ, ਪਿੰਡ ਦਾ ਵੱਖਰਾ ਦਿੱਤਾ, ਹੱਦਬਸਤ ਨੰਬਰ ਵੱਖਰਾ ਹੁੰਦਾ ਉਹਦਾ, ਜਿਹੜਾ ਪਿੰਡ ਦਾ ਸਾਰੇ ਜ਼ਿਲ੍ਹੇ 'ਚ ਅਲੱਗ-ਅਲੱਗ ਹੁੰਦਾ। ਅਰਾਜੀ ਮਤਰੂਕਾ, ਅਰਾਜੀ ਮਤਰੂਕਾ ਕਹਿੰਦੇ ਆ ਅਲਾਟਮੈਂਟ ਕਰਨ ਯੋਗ ਜ਼ਮੀਨ। ਕੋਈ ਵੀ ਫਰਜ਼ ਕਰ ਲਓ ਜਦੋਂ ਦੇਸ਼ ਦੀ ਵੰਡ ਹੋਈ ਹੈ ਆਪਣੇ ਦੇਸ਼ ਦੀ ਆਦੀ, ਜਿਹੜੇ ਆਪਣੇ ਇੱਧਰੋਂ ਮੁਸਲਮਾਨ ਆਪਣੇ ਭਰਾ ਸੀ ਉੱਧਰ ਗਏ, ਜਿਹੜੇ ਆਪਣੇ ਸਿੱਖ ਭਰਾ ਸੀ ਉਹ ਇੱਧਰ ਆਏ, ਜਾਂ ਜਿਹੜੇ ਹਿੰਦੂ ਭਰਾ ਇੱਧਰ ਆਏ, ਜਾਂ ਹੋਰ ਜਿਹੜੀਆਂ ਕਮਿਊਨਿਟੀਆਂ ਇੱਧਰ ਇੱਕ ਦੂਜੇ ਤੋਂ, ਜਿੰਨੀਆਂ ਵੀ ਕਮਿਊਨਿਟੀਆਂ ਨੇ ਇੱਕ ਦੂਜੇ ਦਾ ਇੱਧਰ ਲੈਣ ਦੇਣ ਆਪਣਾ ਜ਼ਮੀਨਾਂ ਦਾ ਹੋਇਆ, ਪ੍ਰਵਾਸ ਹੋਇਆ ਇੱਕ ਦੂਜੇ ਆਪਦੇ ਆਪਦੇ ਮੁਲਕ ਦੇ ਵਿੱਚ। ਸੋ ਉਹ ਜਿਹੜੀ ਅਲਾਟ ਕਰਨ ਯੋਗ ਜ਼ਮੀਨ ਹੈ ਉਹਨੂੰ ਮਤਰੂਕਾ ਮੁਹਾਜਰੀਨ ਵੀ ਕਹਿੰਦੇ ਆ। ਮਤਰੂਕਾ ਮੁਹਾਜਰੀਨ, ਮੁਹਾਜਰ ਵੀ ਜਿਹੜੇ ਕਿਤੋਂ ਸ਼ਰਨ ਲੈ ਕੇ ਬੰਦਾ ਬਹਿੰਦਾ ਆ ਕੇ, ਔਰ ਉਹ ਕੈਂਪਾਂ ਦੇ ਵਿੱਚ ਬੈਠੇ, ਪਾਕਿਸਤਾਨ ਦੇ ਵਿੱਚ ਵੀ ਬੈਠੇ, ਆਪਣੇ ਹਿੰਦੁਸਤਾਨ ਦੇ ਭਾਰਤ ਦੇ ਵਿੱਚ ਵੀ ਬੈਠੇ। ਸੋ ਉਹ ਕੈਂਪਾਂ ਦੇ ਵਿੱਚ ਬੈਠ ਕੇ ਮੁਹਾਜਰੀਨ, ਉਹਨੂੰ ਜਾਂਦੀ ਜਿਹੜਾ ਇਹ ਸ਼ਬਦ ਬੋਲਦੇ ਆ ਮਤਰੂਕਾ, ਮਤਰੂਕਾ ਮੁਹਾਜਰੀਨ। ਔਰ ਜਿਹੜਾ ਕਸਟੋਡੀਅਨ ਦੀ ਲੈਂਡ ਵੀ ਕਹਿੰਦੇ, ਕਸਟੋਡੀਅਨ ਲੈਂਡ, ਕਸਟੋਡੀਅਨ ਲੈਂਡ ਵੀ ਕਹਿੰਦੇ ਆ। ਸੋ ਇਹ ਜਿਹੜੀ ਇਵੈਕੂ ਪ੍ਰਾਪਰਟੀ ਜਿਹੜਾ ਮਤਲਬ ਸੀਗਾ, ਇਹਦਾ ਐਕਟ ਵੀ ਬਣਿਆ ਸੀ 1950 ਦਾ, ਜਿਹੜੀ ਇਵੈਕੂ ਪ੍ਰਾਪਰਟੀ ਐਕਟ 1954, ਉਹ 'ਚ ਮੁੜ ਕੇ ਸੋਧ ਕੇ ਬਣਿਆ। ਸੋ ਜਿਹੜੀ ਮਤਲਬ ਮਤਰੂਕਾ ਜਾਇਦਾਦ ਸੀ ਉਹਦੇ ਵਾਸਤੇ। ਲਾਸਟ ਦੇ ਵਿੱਚ ਆਖਰੀ ਆਪਣਾ ਐਮਾ ਮੌਜਾ। ਐਮਾ ਮੌਜਾ ਉਸ ਪਿੰਡ ਨੂੰ ਕਹਿੰਦੇ ਆ ਜਿਸ ਪਿੰਡ ਨੂੰ ਕਿਸੇ ਵਿਅਕਤੀ ਨੂੰ ਕੋਈ ਚੈਰੀਟੇਬਲ ਤੌਰ ਤੇ, ਧਾਰਮਿਕ ਤੌਰ ਤੇ ਜਾਂ ਕਿਸੇ ਹੋਰ ਸੰਸਥਾ ਵਾਸਤੇ, ਜਿਹੜੀਆਂ ਲੋਕਾਂ ਨੂੰ ਲੱਗਦਾ ਆਪਾਂ ਨੂੰ ਵੀ ਇਹ ਮਤਲਬ ਚੈਰੀਟੇਬਲ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ। ਸੋ ਮਤਲਬ ਜਿਹੜੀਆਂ ਭਲਾਈ ਵਾਲੀਆਂ ਸੰਸਥਾ ਕੋਈ ਕਹਿ ਸਕਦੇ ਹਾਂ ਆਪਾਂ, ਚੈਰੀਟੇਬਲ ਜਿਹੜੇ ਸਾਰੇ ਮਨੁੱਖਾਂ ਦੇ ਕੰਮ ਆਉਣ ਵਾਲੀਆਂ ਸੰਸਥਾਵਾਂ। ਸੋ ਉਹ ਜਿਹੜਾ ਐਮਾ ਮੌਜਾ ਉਸ ਪਿੰਡ ਨੂੰ ਕਹਿੰਦੇ ਸੀ। ਔਰ ਇਹ ਜਦੋਂ ਐਮਾ ਮੌਜਾ ਪਿੰਡ ਮਤਲਬ ਇੱਕ ਵਿਅਕਤੀ ਨੂੰ ਉਸ ਜਾਂ ਉਸ ਗਰੁੱਪ ਨੂੰ ਜਿਹੜਾ ਵੀ ਉਹਦੀ ਚੈਰੀਟੇਬਲ ਸੰਸਥਾ ਨੂੰ ਚਲਾਉਂਦਾ ਸੀ, ਉਹ ਉਸ ਨੂੰ ਦੇ ਦਿੱਤਾ ਜਾਂਦਾ ਸੀ। ਸੋ ਉਹਨੂੰ ਐਮਾ ਮੌਜਾ ਕਹਿੰਦੇ ਆ। ਸੋ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਵੱਡੀ ਗਿਣਤੀ 'ਚ ਲੋਕਾਂ 'ਚ ਲੈ ਕੇ ਜਾਣਾ, ਮਜ਼ਦੂਰਾਂ ਕਿਸਾਨਾਂ 'ਚ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.